ਬੈਂਗਲੁਰੂ ਸ਼ਹਿਰ 'ਚ ਬਣੇ ਇੱਕ ਅੰਡਰਪਾਸ ਤੋਂ ਜਦੋਂ ਲੋਕ ਬਾਈਕ ਸਵਾਰ, ਐਕਟਿਵਾ ਸਵਾਰ ਜਾਂ ਟੂ ਵੀਲਰ ਸਵਾਰ ਜਦੋਂ ਉਸ ਪੁਲ ਦੇ ਹੇਠ ਦੀ ਲੰਘਦੇ ਤਾਂ ਉਹਨਾਂ ਦਾ ਮੋਟਰਸਾਈਕਲ ਜਿਹੜਾ ਉਹ ਅਕਸਰ ਹੀ ਪੈਂਚਰ ਹੋ ਜਾਂਦਾ। ਚਲੋ ਕਿਸੇ ਨੂੰ ਲੱਗਦਾ ਹੋਵੇ ਵੀ ਯਾਰ ਸ਼ਾਇਦ ਕਿ ਕੋਈ ਕਿੱਲ ਕਾਂਟਾ ਇੱਥੇ ਪਿਆ ਹੋਊਗਾ, ਮੇਰੇ ਮੋਟਰਸਾਈਕਲ ਦੇ ਐਕਟਿਵਾ ਦੇ ਟਾਇਰ 'ਚ ਲੱਗ ਗਿਆ ਤੇ ਪੈਂਚਰ ਹੋ ਗਿਆ। ਹੌਲੀ ਹੌਲੀ ਦੇਖਣਾ ਸ਼ੁਰੂ ਕੀਤਾ ਵੀ ਇਹ ਕਤਾਰ ਤਾਂ ਬਹੁਤ ਜ਼ਿਆਦਾ ਲੰਬੀ ਹੈ, ਵੀ ਇਕੱਲੇ ਇੱਕ ਬੰਦੇ ਦਾ ਬਾਈਕ ਨਹੀਂ ਪੈਂਚਰ ਹੁੰਦਾ, ਇੱਕੋ ਸਮੇਂ ਦੇ ਉੱਤੇ 5-6 ਜਾਣਿਆਂ ਦੇ ਬਾਈਕ ਜਿਹੜੇ ਆ, ਟੂ ਵੀਲਰ ਜਿਹੜੇ ਆ, ਉਹ ਪੈਂਚਰ ਹੋ ਜਾਂਦੇ ਆ। ਤੇ ਲੋਕ ਫਿਰ ਜਿਹੜੇ ਆ ਉਹ ਇਹਨੂੰ ਰੇੜ ਕੇ ਪੁਲ ਦੇ ਉੱਤੇ ਚੜ੍ਹਦੇ ਆ, ਤਾਂ ਫਿਰ ਉਹ ਤਲਾਸ਼ ਕਰਦੇ ਆ ਵੀ ਕੋਈ ਪੈਂਚਰ ਮੁਰੰਮਤ ਦੀ ਦੁਕਾਨ ਹੋਵੇ, ਕੋਈ ਟਾਇਰ ਸਰਵਿਸ ਦੀ ਦੁਕਾਨ ਹੋਵੇ, ਜਿੱਥੇ ਫਿਰ ਉਹ ਆਪਣੇ ਬਾਈਕ ਨੂੰ ਜਾਂ ਐਕਟਿਵਾ ਨੂੰ ਜਾਂ ਹੋਰ ਵੀ ਜਿਹੜਾ ਉਹਨਾਂ ਦਾ ਕੋਈ ਗੱਡੀ ਪੈਂਚਰ ਹੋਈ ਆ ਉਸ ਨੂੰ ਪੈਂਚਰ ਲਗਵਾ ਸਕਣ। ਜਦੋਂ ਇੱਕ ਤੋਂ ਬਾਅਦ ਇੱਕ ਲੋਕ ਇੱਕੋ ਪੈਂਚਰ ਮੁਰੰਮਤ ਵਾਲੇ ਦੀ ਦੁਕਾਨ ਤੇ ਖੜਨ ਲੱਗੇ ਜਾਂ ਉੱਥੇ ਜਿੰਨੀਆਂ ਕੁ ਵੀ ਦੁਕਾਨਾਂ ਸੀ ਉੱਥੇ ਲੋਕਾਂ ਦਾ ਜਮਾਵੜਾ ਹੋਣ ਲੱਗਾ, ਤੇ ਲੋਕਾਂ ਨੇ ਪੁੱਛਣਾ, ਭਾਈ ਸਾਹਿਬ ਤੁਹਾਡਾ ਟਾਇਰ ਕਿੱਥੇ ਪੈਂਚਰ ਹੋਇਆ? ਉਹਨੇ ਵੀ ਦੱਸਣਾ, ਕਹਿੰਦਾ ਯਾਰ ਉਹ ਮੈਂ ਜਦੋਂ ਅੰਡਰਪਾਸ 'ਚ ਵੜਿਆ ਹੀ ਆ ਨਾ ਤੇ ਉਸ ਤੋਂ ਬਾਅਦ ਮੇਰੇ ਜਿਹੜਾ ਟਾਇਰ ਆ ਇਹ ਪੈਂਚਰ ਹੋ ਗਿਆ। ਦੂਜੇ ਨੂੰ ਪੁੱਛਿਆ, ਭਾਈ ਸਾਹਿਬ ਤੁਹਾਡਾ ਟਾਇਰ ਇਹ ਬਾਈਕ ਦਾ ਕਿਵੇਂ ਪੈਂਚਰ ਹੋਇਆ? ਉਹਨੇ ਵੀ ਕਿਹਾ ਕਿ ਭਾਈ ਸਾਹਿਬ ਮੈਂ ਜਦੋਂ ਉਸ ਅੰਡਰਪਾਸ ਦੇ ਵਿੱਚ ਦੀ ਲੰਘਣ ਲੱਗਾ ਤਾਂ ਉਸੇ ਦੌਰਾਨ ਮੇਰਾ ਪੈਂਚਰ ਹੋਇਆ। ਮਾਮਲਾ ਜਿਹੜਾ ਇਹ ਵੱਡਾ ਹੋ ਗਿਆ। ਦਰਅਸਲ ਇੱਕ ਬੰਦੇ ਦਾ ਦਿਹਾੜੀ 'ਚ ਇੱਕ ਵਾਰੀ ਦੋ ਵਾਰੀ ਨਹੀਂ ਸੀ ਹੋ ਰਿਹਾ, ਤਕਰੀਬਨ ਉੱਥੋਂ ਜਿੰਨੇ ਲੋਕ ਲੰਘਦੇ ਸੀਗੇ ਉਹਦੇ ਚੋਂ 50-60 ਬੰਦਿਆਂ ਦੇ ਜਿਹੜੇ ਟਾਇਰ ਆ ਉਹ ਪੈਂਚਰ ਹੋ ਜਾਂਦੇ ਸੀਗੇ। ਤੇ ਬਾਅਦ ਦੇ ਵਿੱਚ ਹੁੰਦਾ ਕੀ ਸੀਗਾ, ਕਿਉਂਕਿ ਟਾਇਰ ਪੈਂਚਰ ਮੁਰੰਮਤ ਦੀ ਦੁਕਾਨ ਥੋੜੀ ਅੱਗੇ ਸੀਗੀ ਤੇ ਉਹਨਾਂ ਨਾਲ ਕਿਸੇ ਵੇਲੇ ਲੁੱਟ ਖਸੁੱਟ ਵੀ ਹੋ ਜਾਂਦੀ ਸੀ। ਮਾਮਲਾ ਜਿਹੜਾ ਇਹ ਗਰਮਾਉਣ ਲੱਗਾ ਬਈ ਇਸ ਅੰਡਰਪਾਸ ਤੋਂ ਲੋਕ ਜਦੋਂ ਨਿਕਲਦੇ ਆ ਉਹਨਾਂ ਦੇ ਟਾਇਰ ਪੈਂਚਰ ਹੋ ਜਾਂਦੇ ਆ ਉਹਨਾਂ ਦੇ ਵਹੀਕਲ ਦੇ, ਤੇ ਉਸ ਤੋਂ ਬਾਅਦ ਕਿਉਂਕਿ ਟਾਇਰ ਪੈਂਚਰ ਮੁਰੰਮਤ ਦੀ ਦੁਕਾਨ ਥੋੜੀ ਦੂਰ ਆ, ਇਸੇ ਦੌਰਾਨ ਕੁਝ ਮੁੰਡੇ ਉਹਨਾਂ ਦੇ ਨਾਲ ਲੁੱਟ ਕਰਦੇ ਆ, ਕੋਈ ਮੋਬਾਈਲ ਖੋਹ ਲੈਂਦਾ, ਕੋਈ ਉਹਨਾਂ ਦਾ ਬੈਗ ਖੋਹ ਲੈਂਦਾ, ਕੋਈ ਉਹਨਾਂ ਕੋਲੋਂ ਪੈਸੇ ਖੋਹ ਲੈਂਦਾ। ਫਿਰ ਪੁਲਿਸ ਨੇ ਜਦੋਂ ਇਹਦੀ ਤਫਤੀਸ਼ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਦੇਖਿਆ ਵੀ ਉੱਥੇ ਕਿੱਲ ਹੀ ਕਿੱਲ ਜਿਹੜੇ ਆ ਉਹ ਸੁੱਟੇ ਹੋਏ ਸੀਗੇ। ਇਹਨਾਂ ਕਿੱਲਾਂ ਤੋਂ ਜਦੋਂ ਬਾਈਕ ਸਵਾਰ ਨਿਕਲਦੇ ਸੀ ਤਾਂ ਸੁਭਾਵਿਕ ਜਿਹੀ ਗੱਲ ਆ ਵੀ ਉਹਨਾਂ ਦੇ ਬਾਈਕ ਜਿਹੜੇ ਆ ਉਹ ਪੈਂਚਰ ਹੋ ਜਾਂਦੇ ਸੀ, ਤੇ ਅੱਗੇ ਜਿਹੜੇ ਬਦਮਾਸ਼ ਆ ਜਿਨ੍ਹਾਂ ਦਾ ਪੂਰਾ ਗਰੋਹ ਸੀਗਾ ਉਹ ਖੜੇ ਹੁੰਦੇ ਸੀਗੇ ਤੇ ਉਹ ਉਹਨਾਂ ਕੋਲੋਂ ਕਿਸੇ ਕੋਲੋਂ ਮੋਬਾਈਲ ਲੁੱਟ ਲਿਆ, ਕਿਸੇ ਕੋਲੋਂ ਜਿਹੜਾ ਇਹ ਪੈਸੇ ਲੈ ਲਏ, ਕਿਸੇ ਦਾ ਬੈਗ ਖੋਹ ਲਿਆ। ਫਿਰ ਜਦੋਂ ਪੁਲਿਸ ਨੂੰ ਇਸ ਮਾਮਲੇ ਬਾਰੇ ਪਤਾ ਲੱਗਾ ਤਾਂ ਫਿਰ ਪੁਲਿਸ ਵਾਲੇ, ਜਿੱਦਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀ ਇੱਕ ਮਹਿਲਾ ਕਾਂਸਟੇਬਲ ਜਿਹੜੀ ਆ ਉਹ ਵਿਚਾਰੀ ਸਾਫ਼ ਕਰਦੀ ਪਈ ਆ, ਉਹ ਸੜਕ ਨੂੰ ਸੁੰਬਰਦੀ ਪਈ ਆ, ਉੱਥੋਂ ਕਿੱਲ ਕਾਂਟੇ ਜਿਹੜੇ ਆ ਉਹ ਇਕੱਠੇ ਕਰਦੀ ਪਈ ਆ। ਵਾਕਿਆ ਹੀ ਇਹ ਵੀਡੀਓ ਦੇਖ ਕੇ ਇਹਨਾਂ ਪੁਲਿਸ ਵਾਲਿਆਂ ਦੇ ਉੱਤੇ ਸ਼ਾਬਾਸ਼ੀ ਵਾਲੀ ਗੱਲ ਆ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਵੀ ਦਰਅਸਲ ਮਾਜਰਾ ਇਹ ਆ ਵੀ ਇੱਕ ਬੰਦੇ ਦਾ ਬਾਈਕ ਨਹੀਂ ਪੈਂਚਰ ਹੁੰਦਾ, ਇੱਥੋਂ ਲੰਘਣ ਵਾਲੇ ਕਈ ਲੋਕ ਜਿਹੜੇ ਆ ਉਹਨਾਂ ਦੇ ਬਾਈਕ, ਉਹਨਾਂ ਦੀਆਂ ਗੱਡੀਆਂ ਪੈਂਚਰ ਹੋ ਜਾਂਦੀਆਂ ਤੇ ਅੱਗੇ ਜਾ ਕੇ ਉਹਨਾਂ ਦੇ ਨਾਲ ਜਿਹੜੀ ਆ ਉਹ ਵਾਰਦਾਤ ਹੋ ਜਾਂਦੀ ਆ। ਸੋ ਇਹ ਲੇਡੀ ਕਾਂਸਟੇਬਲ ਜਿਹੜੀ ਆ, ਇਹਨੇ ਆਪਣਾ ਫਰਜ਼ ਸਮਝਿਆ। ਜਦੋਂ ਇਹਦੀ ਡਿਊਟੀ ਇਸ ਅੰਡਰਪਾਸ ਦੇ ਹੇਠਾਂ ਲਗਾਈ ਗਈ ਵੀ ਤੁਸੀਂ ਉੱਥੇ ਨਿਗਰਾਨੀ ਰੱਖੋ, ਵੈਸੇ ਹੋਰ ਵੀ ਮੁਲਾਜ਼ਮ ਹੋਣਗੇ, ਪਰ ਇਸ ਲੇਡੀ ਕਾਂਸਟੇਬਲ ਨੇ ਪਹਿਲ ਕੀਤੀ, ਇਹਨੇ ਆਪਣਾ ਫਰਜ਼ ਸਮਝਿਆ ਵੀ ਕਦੋਂ ਝਾੜੂ ਵਾਲੇ ਆਉਣਗੇ ਜਾਂ ਕਦੋਂ ਜਿਹੜਾ ਵਾ ਕੋਈ ਸਫਾਈ ਕਰਮਚਾਰੀ ਆਏਗਾ, ਉਹ ਇੱਥੇ ਸਫਾਈ ਕਰੇਗਾ ਜਾਂ ਇਹਨੂੰ ਸੁੰਬਰੇਗਾ। ਇਹ ਤੋਂ ਬਿਹਤਰ ਹੈ, ਕਿਉਂਕਿ ਲੋਕ ਤਾਂ ਉੱਥੋਂ ਜਾ ਰਹੇ ਆ, ਟ੍ਰੈਫਿਕ ਤਾਂ ਉੱਥੋਂ ਲੰਘ ਰਿਹਾ, ਉੱਥੋਂ ਸਟੂਡੈਂਟਸ ਵੀ ਜਾ ਰਹੇ ਆ, ਉੱਥੋਂ ਲੋਕ ਆਪਣੇ ਕੰਮਕਾਰ ਤੇ ਵੀ ਜਾ ਰਹੇ ਆ, ਆਪਣੇ ਬਿਜ਼ਨਸ ਤੇ ਵੀ ਜਾ ਰਹੇ ਆ। ਤਾਂ ਇਸ ਲੇਡੀ ਕਾਂਸਟੇਬਲ ਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਉਸ ਸੜਕ ਨੂੰ ਜਿਹੜਾ ਸੁੰਬਰਨਾ ਸ਼ੁਰੂ ਕੀਤਾ, ਜਿਹਦਾ ਇੱਕ ਵੀਡੀਓ ਜਿਹੜਾ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਔਰ ਪੂਰੇ ਭਾਰਤ ਦੇ ਵਿੱਚ ਜਿੱਥੇ-ਜਿੱਥੇ ਵੀਡੀਓ ਜਾ ਰਿਹਾ, ਲੋਕ ਇਸ ਮਹਿਲਾ ਜਿਹੜੀ ਕਾਂਸਟੇਬਲ ਹੈ ਇਹਦੀ ਤਾਰੀਫ ਕਰ ਰਿਹਾ, ਇਹਨੂੰ ਸ਼ਾਬਾਸ਼ ਦੇ ਰਿਹਾ ਕਿ ਇਹਨੇ ਆਪਣੇ ਫਰਜ਼ ਨੂੰ ਸਮਝਿਆ, ਇਨਸਾਨੀਅਤ ਨੂੰ ਸਮਝਿਆ। ਹਾਲਾਂ ਇਹ ਇੰਤਜ਼ਾਰ ਵੀ ਕਰ ਸਕਦੀ ਸੀ ਕਿ ਕਾਰਪੋਰੇਸ਼ਨ ਵਾਲੇ ਜਿਹੜੇ ਆ ਉਹ ਕਿਸੇ ਨੂੰ ਭੇਜਣ। ਅੱਜ ਕੱਲ੍ਹ ਤੇ ਉਹ ਗੱਡੀਆਂ ਵੀ ਆ ਗਈਆਂ ਨੇ ਜਿਹੜੀਆਂ ਸੜਕ ਦੇ ਕਿਨਾਰੇ ਸੁੰਬਰ ਦਿੰਦੀਆਂ ਨੇ, ਪਰ ਇਹਨੇ ਉਹਦੀ ਉਡੀਕ ਨਹੀਂ ਕੀਤੀ ਕਿਉਂਕਿ ਟ੍ਰੈਫਿਕ ਜਿਹੜਾ ਉਹ ਵਧਣ ਲੱਗ ਪਿਆ ਸੀ। ਔਰ ਇਸ ਲੇਡੀ ਨੇ ਇੱਕ ਗੱਤੇ ਦੀ ਮਦਦ ਦੇ ਨਾਲ ਜਿਹੜਾ ਉੱਥੇ ਕਿੱਲ ਕਾਂਟੇ ਇਕੱਠੇ ਕਰਨੇ ਸ਼ੁਰੂ ਕੀਤੇ, ਤਾਂ ਜੋ ਲੋਕਾਂ ਦਾ ਜਿਹੜਾ ਸਫ਼ਰ ਆ, ਜਿਹੜਾ ਲੋਕ ਆਪਣੀ ਮੰਜ਼ਿਲ ਵੱਲ ਨੂੰ ਜਾਣਾ ਚਾਹੁੰਦੇ ਆ, ਉਹਨੂੰ ਸੁਚਾਰੂ ਤੇ ਬਿਨਾਂ ਕਿਸੇ ਰੁਕਾਵਟ ਦੇ ਉਹਨਾਂ ਦੀ ਮੰਜ਼ਿਲ ਤੱਕ ਉਹਨਾਂ ਨੂੰ ਪਹੁੰਚਾਇਆ ਜਾਵੇ।
Subscribe to Oneindia channel and never miss an update.